ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪੀਬੀਸੀ ਤੇ ਮੈਂ ਹਾਂ ਜਗਜੀਤ ਸਿੰਘ ਜੀਤਾ। ਅੱਜ ਇੱਕ ਬੜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦਾ ਉਹ ਜਿਹੜਾ ਘਿਨਾਉਣਾ ਚਿਹਰਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਜ ਤੋਂ ਬੱਤੀ ਸਾਲ ਪਹਿਲਾਂ ਸੰਨ ਉੱਨੀ ਸੌ ਤਰਾਨਵੇਂ ਦੇ ਵਿੱਚ ਪੰਜਾਬ ਦਾ ਉਹ ਕਾਲਾ ਦੌਰ, ਜਿਹਦੇ ਵਿੱਚ ਅੱਜ ਇੱਕ ਖਬਰ ਆਈ ਆ ਵੱਡੀ ਕਿ ਸੱਤ ਬੰਦਿਆਂ ਦਾ ਮੁਕਾਬਲਾ, ਦੋ ਵੱਖਰੇ ਵੱਖਰੇ ਮੁਕਾਬਲੇ ਉਸ ਸਮੇਂ ਦੇ ਪੁਲਿਸ ਦੇ ਖੌਫ ਨੇ। ਇਹਦੇ ਵਿੱਚੋਂ ਜੇ ਗੱਲ ਕਰਾਂਗੇ, ਮੋਹਾਲੀ ਕੋਰਟ ਨੇ ਅੱਜ ਸਜ਼ਾ ਬੰਦਿਆਂ ਨੂੰ ਨਹੀਂ ਸੁਣਾਈ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ। ਅੱਜ ਸੀਬੀਆਈ ਦੀ ਜਾਣਕਾਰੀ ਸੀ, ਕਿਵੇਂ ਕੇਸ ਸੀ, ਕਦੋਂ ਹੋਇਆ, ਕਿਹੜੇ ਮਿਸ਼ਨ ਦੇ ਵੱਲੋਂ ਇਹ ਗੱਲ ਚੱਕੀ ਗਈ, ਕਿਵੇਂ ਸੀਬੀਆਈ ਕੋਲ ਕੇਸ ਜਾਂਦਾ ਤੇ ਕਿਵੇਂ ਅੱਜ ਮੁਲਜ਼ਮ ਜਿਹੜੇ ਆ ਪੰਜਾਬ ਦੇ ਉਹ ਤਰਨਤਾਰਨ ਦੇ ਸਾਬਕਾ ਐਸਐਸਪੀ ਦੇ ਨਾਲ ਉਹਦੇ ਚੇਲੇ ਵਾਲ ਕੇ ਉਹਨਾਂ ਨੂੰ ਕਿਵੇਂ ਸਜ਼ਾ ਸੁਣਾਈ ਜਾਂਦੀ ਹੈ, ਕਿਵੇਂ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਜਾਂਦਾ ਦਿੱਤਾ ਜਾਂਦਾ। ਤੇ ਅੱਜ ਗੱਲ ਕਰਦੇ ਹਾਂ, ਇਹ ਗੱਲ ਹੈ ਜੀ ਉੱਨੀ ਸੌ ਤਰਾਨਵੇਂ ਦੀ ਤੇ ਥਾਣਾ ਬੈਰੋਵਾਲ, ਥਾਣਾ ਸਰਹਾਲੀ, ਮੈਨੂੰ ਲੱਗਦਾ ਤਰਨਤਾਰਨ ਸਾਹਿਬ ਦੇ ਵਿੱਚ ਪੈਂਦੇ ਨੇ। ਉਹਨਾਂ 'ਚ ਪਿੰਡ ਚੋਹਲਾ ਸਾਹਿਬ ਦੇ ਤਿੰਨ ਨੌਜਵਾਨ, ਤਿੰਨ ਬੰਦੇ, ਤਿੰਨ ਸੱਤਾਂ ਵਿੱਚੋਂ ਤਿੰਨ ਪੁਲਿਸ ਮੁਲਾਜ਼ਮ ਨੇ, ਜਿਹੜਾ ਕਿ ਮੰਗਲ ਸਿੰਘ, ਹੀਰਾ ਸਿੰਘ ਤੇ ਇੱਕ ਹੋਰ। ਇਹ ਬੰਦੇ ਇੱਕ ਕੋਈ ਠੇਕੇਦਾਰ ਜੋਗਿੰਦਰ ਸਿੰਘ ਸੀ ਉੱਥੇ ਉੱਨੀ ਸੌ ਤਰਾਨਵੇਂ ਦੇ ਵਿੱਚ, ਉਹਦੇ ਨਾਲ ਉਹਨੂੰ ਸਿਕਿਉਰਿਟੀ ਮਿਲੀ ਹੋਈ ਸੀ। ਇਹ ਤਿੰਨ ਬੰਦੇ ਉਹਦੇ ਨਾਲ ਸਿਕਿਉਰਿਟੀ ਤੇ ਤਾਇਨਾਤ ਸਨ, ਤਿੰਨੇ ਪੰਜਾਬ ਪੁਲਿਸ ਦੇ ਐਸਪੀਓ ਸਨ, ਛੋਟੇ ਮੁਲਾਜ਼ਮ। ਪਰ ਕੋਈ ਚੋਰੀ ਦਾ ਮੁਕੱਦ ਚੋਰੀ ਦਾ ਕੇਸ ਆਉਂਦਾ ਬਈ ਸੋਨਾ ਚੋਰੀ ਹੋਇਆ, ਖਰੇ ਠੇਕੇਦਾਰ ਨੇ ਰਪਟ ਲਿਖਾਈ ਆ ਜਾਂ ਕਿਸੇ ਹੋਰ ਨੇ। ਉਹ ਚੋਰੇ ਚੋਰੀ ਦੇ ਕੇਸ ਵਿੱਚ ਇਹਨਾਂ ਤਿੰਨਾਂ ਜਾਣਿਆਂ ਨੂੰ ਪੁਲਿਸ ਚੱਕ ਲੈਂਦੀ, ਪੰਜਾਬ ਪੁਲਿਸ। ਇਹ ਪੈਂਦੇ ਨੇ, ਇਹ ਜਿਹੜੇ ਸੱਤ ਨੇ, ਇਹਨਾਂ ਚੋਂ ਸੱਤਾਂ ਚੋਂ ਤਿੰਨ ਬੈਰੋਵਾਲ ਥਾਣੇ 'ਚ ਪੈਂਦੇ ਨੇ, ਤਿੰਨ ਸਰਹਾਲੀ 'ਚ। ਤੇ ਬੈਰੋਵਾਲ ਥਾਣੇ ਦੇ ਵਿੱਚ ਜਿਹੜਾ ਐਸਐਚਓ ਉਸ ਵੇਲੇ ਹੁੰਦਾ, ਐਸਐਚਓ ਜੇ ਤੁਹਾਨੂੰ ਪਤਾ ਹੋਵੇ ਸੂਬਾ ਸਿੰਘ ਉਹਦਾ ਨਾਂ ਸੀ, ਤੇ ਜਿਹੜਾ ਕਹਿੰਦਾ ਹੁੰਦਾ ਸੀ ਵੀ ਤੁਸੀਂ ਸੂਬੇ ਸਰਹੰਦ ਨੂੰ ਭੁੱਲ ਜਾਵੋਗੇ, ਮੈਨੂੰ ਯਾਦ ਰੱਖੋਗੇ। ਜਿਵੇਂ ਕਿ ਗੋਬਿੰਦ ਰਾਮ ਕਹਿੰਦਾ ਹੁੰਦਾ ਸੀਗਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਨਹੀਂ, ਤੁਸੀਂ ਗੋਬਿੰਦ ਰਾਮ ਨੂੰ ਯਾਦ ਰੱਖੋਗੇ। ਇਹ ਬੜੀਆਂ ਕਹਾਣੀਆਂ ਨੇ ਪੰਜਾਬ ਪੁਲਿਸ ਦੇ ਕਰਪਟ ਪੁਲਿਸ ਮੁਲਾਜ਼ਮਾਂ ਦੀਆਂ, ਅਫਸਰਾਂ ਦੀਆਂ, ਕੇਪੀਐਸ ਗਿੱਲ ਤੋਂ ਲੈ ਕੇ ਸਵਰਨ ਸਿੰਘ ਘੋਟਣਾ, ਅਜੀਤ ਸਿੰਘ ਸੰਧੂ, ਅਨੇਕਾਂ ਆਪਾਂ ਨਾਂ ਨਹੀਂ ਲੈ ਸਕਦੇ, ਜਿੰਨੀ ਵੱਡੀ ਲਿਸਟ ਪੰਜਾਬ ਦੇ ਕਰਪਟ ਪੁਲਿਸ ਵਾਲੇ, ਜਿਨ੍ਹਾਂ ਨੂੰ ਇੱਕ ਬੁੱਚੜ ਕਿਸਮ ਦੇ ਆਪਾਂ ਪੁਲਿਸ ਵਾਲੇ ਕਹਿੰਦੇ, ਕਿ ਉਹ ਹੁਣ ਵੀ ਉਹਨਾਂ ਦਾ ਖੂਨ ਹੱਲੇ ਵੀ ਪੰਜਾਬ ਦੇ ਵਿੱਚ ਆਮ ਦੌੜਦਾ ਤੈਰਦਾ ਤੁਹਾਨੂੰ ਦਿਖਾਈ ਦੇਵੇਗਾ, ਜਿਹੜੇ ਝੂਠੇ ਮੁਕਾਬਲੇ ਹੁਣ ਹੁਣ ਕੀਤੇ ਜਾ ਰਹੇ ਨੇ ਪੰਜਾਬ ਦੇ ਨੌਜਵਾਨਾਂ ਦੇ।
ਤੇ ਸਾਨੂੰ ਸਾਡੇ
ਹੁਣ ਕਹਾਣੀ ਹੈ, ਇਹ ਤਿੰਨੇ ਜਿਹੜੇ ਆ, ਇਹਨਾਂ ਦੇ ਨਵੇਂ-ਨਵੇਂ ਵਿਆਹ ਹੋਏ ਸਨ।
ਤੇ ਇਹਨਾਂ ਨੂੰ ਰਾਤ ਨੂੰ ਘਰੋਂ ਪੁਲਿਸ ਚੱਕ ਲੈਂਦੀ ਚੋਰੀ ਦੇ ਮਸਲੇ ਦੇ ਵਿੱਚ, ਚੋਰੀ ਦੇ ਕੇਸ ਵਿੱਚ ਪਿੰਡ ਦੀ ਪੰਚਾਇਤ ਜਾਂਦੀ ਆ, ਮੁੜ ਕੇ ਇਹਨਾਂ ਨੂੰ ਲੈ ਕੇ ਆਇਆ ਜਾਂਦਾ ਬਰਾਮਦੀ ਲਈ।
ਦਿੱਤੇ ਗਏ ਆ। ਸਰ, ਅੱਜ ਦੇ
ਬਰਾਮਦੀ ਕਿੱਥੋਂ ਹੋਣੀ ਆ? ਪਰ ਹੁੰਦਾ ਕੀ ਆ, ਐਸਐਸਪੀ ਦੇ ਚੇਲੇ ਬਲ ਕੇ ਜਿਵੇਂ ਪੁਲਿਸ ਕਰਦੀ ਪੰਜਾਬ ਪੁਲਿਸ, ਉਹਨਾਂ ਨੇ ਕੀ ਕੀਤਾ, ਦੋ ਮੁਕਾਬਲਿਆਂ ਦੇ ਵਿੱਚ ਇੱਕ ਰਿਕਵਰੀ ਲਈ ਇਹਨਾਂ ਤਿੰਨਾਂ ਨੂੰ ਲੈ ਕੇ ਆਇਆ ਜਾ ਰਿਹਾ ਸੀ, ਦੂਜੇ ਚਾਰ ਨਾਲ ਦੇ ਪਿੰਡ ਦੇ ਬੰਦੇ ਸੀ ਲਾਗੇ ਦੇ ਵੱਖ-ਵੱਖ ਕੱਟੇ ਚੱਕੇ ਹੋਏ। ਦੋ ਝੂਠੇ ਮੁਕਾਬਲਿਆਂ 'ਚ ਇੱਕ 'ਚ ਤੇ ਇਹ ਬਣਾ ਮੁਕਾ ਬਣਾ ਦਿੱਤਾ ਵੀ ਅਸੀਂ ਰਿਕਵਰੀ ਕਰਨ ਗਏ ਸੀ, ਇਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਤੇ ਜਿਹੜੀ ਆ ਜਵਾਬੀ ਕਾਰਵਾਈ ਦੇ ਵਿੱਚ ਇਹ ਤਿੰਨ ਪੁਲਿਸ ਮੁਲਾਜ਼ਮ ਪੁਲਿਸ ਨੇ ਮਾਰ ਖਪਾਏ, ਆਪਣੇ ਹੀ ਬੰਦੇ ਪੰਜਾਬ ਪੁਲਿਸ ਨੇ ਖਪਾਤੇ। ਹੁਣ ਜਿਹੜਾ ਦੂਜੇ ਚਾਰ ਸੀਗੇ ਉਹਨਾਂ ਦਾ ਇਹ ਦਿਖਾ ਲਿਆ ਵੀ ਅਸੀਂ ਨਾਕਾ ਲਾ ਕੇ ਖੜੇ ਸੀਗੇ ਤੇ ਉਹ ਬੰਦਿਆਂ ਨੂੰ ਅਸੀਂ ਰੋਕਣ ਲਈ ਕਿਹਾ, ਉਹਨਾਂ ਨੇ ਸਾਡੇ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਉਹ ਚਾਰ ਬੰਦਿਆਂ ਦਾ ਝੂਠਾ ਮੁਕਾਬਲਾ ਦਿਖਾਤਾ, ਝੂਠਾ ਕਾਊਂਟਰ ਦਿਖਾਤਾ। ਹੋਇਆ ਕੀ, ਹੁਣ ਜਿਹੜੀਆਂ ਐਫ ਆਈ ਆਰਾਂ ਕੱਟੀਆਂ ਸੀਗੀਆਂ ਪਹਿਲਾਂ, ਜਿਹੜੀ ਫਸਟ ਐਫ ਆਈ ਆਰ ਹੁੰਦੀ ਆ ਉਹਦੇ ਤੋਂ ਬਾਅਦ ਜਿਹੜਾ ਮੁੜ ਕੇ ਅੱਗੇ ਗਈ, ਕੇਸ ਦੋਨੇ ਮਿਕਸ ਹੋ ਗਏ, ਬੰਦੇ ਮਿਕਸ ਹੋ ਗਏ ਇਹਨਾਂ ਕੋਲੋਂ, ਪੰਜਾਬ ਪੁਲਿਸ ਕੋਲੋਂ ਝੂਠਾ ਸੀ। ਹੁਣ ਇੱਥੇ ਕਹਾਣੀ ਆਉਂਦੀ ਆ, ਜਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੂੰ ਘਰੋਂ ਚੱਕ ਲਿਆ ਜਾਂਦਾ, ਦੋ ਸਾਲ ਬਾਅਦ ਆ ਇਹ ਕੇਸਾਂ ਦੀ ਪੈਰਵਾਈ ਉਸ ਵੇਲੇ ਲਾਪਤਾ ਜਿਹੜੇ ਲਵਾਰਸ ਲਾਸ਼ਾਂ ਦੀ ਉਹ ਕਰਦੇ ਸਨ, ਇਹ ਉਹਦੇ ਤਹਿਤ ਆਉਂਦੀਆਂ ਸਨ ਇਹ। ਉਹਦੇ ਤੋਂ ਬਾਅਦ ਉਹਨਾਂ ਦਾ ਵੀ ਜਿਹੜਾ ਕਿ ਉਹਨਾਂ ਨੂੰ ਵੀ ਘਰੋਂ ਚੱਕ ਲਿਆ ਜਾਂਦਾ, ਹੋਲੇ ਤੱਕ ਉਹਨਾਂ ਦਾ ਝੂਠਾ ਮੁਕਾਬਲਾ ਬਣਾ ਦਿੱਤਾ ਜਾਂਦਾ। ਕੀ ਕੀਤਾ ਜਾਂਦਾ, ਲਾਸ਼ ਕਿੱਥੇ ਖੁਰਦ-ਬੁਰਦ ਕੀਤੀ ਆ ਉਹਦਾ ਕੋਈ ਪਤਾ ਨਹੀਂ। ਖਾਲੜਾ ਮਿਸ਼ਨ ਬਣਦਾ, ਖਾਲੜਾ ਮਿਸ਼ਨ ਖਾਲੜਾ ਕਮੇਟੀ ਬਣਾਉਂਦੀ ਆ, ਉਹਦੇ ਵਿੱਚ ਖਾਲੜਾ ਕਮਿਸ਼ਨ ਜਿਹੜਾ ਬਣਦਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦਾ, ਉਹਦੇ ਵੱਲੋਂ ਜਿਹੜੀ F I F I R ਚਾਰ ਸੌ ਛਿਆਨਵੇਂ ਜਿਹੜੀ ਉਹ ਪਾਈ ਜਾਂਦੀ ਆ, ਉਹਦੇ ਤਹਿਤ ਇਹਦੀ ਪੈਰਵਾਈ ਹੁੰਦੀ ਤੇ ਇਹ ਕੇਸ ਸੀ ਬੀ ਆਈ ਕੋਲ ਚਲਾ ਜਾਂਦਾ। ਹੁਣ ਇੱਕ ਵੱਡੀ ਕੜੀ ਮਿਸ਼ਨ ਖਾਲੜਾ ਮਿਸ਼ਨ ਆ ਇਹਦਾ, ਹੁਣ ਸੀ ਬੀ ਆਈ ਕੋਲ ਚਲਾ ਜਾਂਦਾ ਜਦੋਂ ਉਹ, ਹੁਣ ਤੁਸੀਂ ਇਹ ਹਿਸਾਬ ਲਓ ਕੁੱਲ ਬੰਦਿਆਂ ਦਾ ਮੁਕਾਬਲੇ ਦੋਵਾਂ ਦੇ ਵਿੱਚ ਸੱਤਾਂ ਦਾ ਝੂਠਾ ਮੁਕਾਬਲਾ ਹੁੰਦਾ ਤੇ ਨਾਮਜ਼ਦ ਇਹਦੇ ਵਿੱਚ ਦਸ ਪੁਲਿਸ ਵਾਲੇ ਹੋ ਜਾਂਦੇ, ਸਣੇ ਐਸ ਐਸ ਪੀ ਤੇ ਜਿਹੜੇ ਆ ਨੌ ਬੰਦੇ ਹੋਰ। ਹੁਣ ਜਦੋਂ ਇਹ ਉੱਨੀ ਸੌ ਤਰਾਨਵੇਂ ਦਾ ਕੇਸ ਆ, ਜਦੋਂ ਇਹ ਬੱਤੀ ਸਾਲ ਬੰਦਿਆਂ ਨੂੰ, ਇਹਨਾਂ ਚੋਂ ਇੱਕ ਗੱਲ ਥੋੜ੍ਹੀ ਜਿਹੀ ਹੋਰ ਕਰ ਲਈਏ, ਪੁਲਿਸ ਵਾਲੇ ਦੋ ਜਾਣਿਆਂ ਦੇ ਹੱਲੇ ਨਵੇਂ ਨਵੇਂ ਵਿਆਹ ਹੋਏ ਹੁੰਦੇ, ਉਹਨਾਂ ਚੋਂ ਇੱਕ ਦੇ ਤਾਂ ਬੱਚਾ ਬਾਅਦ ਵਿੱਚ ਹੁੰਦਾ ਤਿੰਨ ਚਾਰ ਮਹੀਨੇ ਬਾਅਦ। ਇਹ ਗਰੀਬ ਪਰਿਵਾਰ ਦੇ ਨੇ, ਐਸੀ ਭਾਈਚਾਰੇ ਜਾਂ ਮਤਲਬ ਕਿ ਉਹਨਾਂ ਨਾਲ ਸੰਬੰਧਿਤ ਨੇ, ਗਰੀਬ ਪਰਿਵਾਰਾਂ ਨਾਲ। ਉਹ ਮਾਤਾ ਦੀ ਬਾਈਟ ਤੁਹਾਨੂੰ ਸੁਣਾਉਂਦੇ ਆ, ਉਹ ਬੱਚਿਆਂ ਦੀ ਵੀ ਬਾਈਟ ਸੁਣਾਉਂਦੇ ਆ ਤੁਹਾਨੂੰ ਕਿ ਮਾਂ ਨੇ ਕਿਵੇਂ ਲੋਕਾਂ ਦੇ ਭਾਂਡੇ ਮਾਂਜ ਮਾਂਜ, ਲੋਕਾਂ ਦੀਆਂ ਮਤਲਬ ਕਿ ਗੰਦ ਸਾਫ਼-ਸਾਫ਼ ਕਰਕੇ ਆਪਣੇ ਨਿਆਣੇ ਪਾਲੇ ਨੇ।
ਉਹ ਧੰਨ ਨੇ ਮਾਮਾ, ਮੈਂ ਸਲੂਟ ਕਰਦਾ ਉਹਨਾਂ ਮਾਵਾਂ ਨੂੰ। ਲਓ, ਪਹਿਲਾਂ ਤੇ ਆਪਾਂ ਵਾਈਟ ਤਿਆਰ ਆ। ਅੱਜ ਸੀਬੀਆਈ ਦੇ ਜਿਹੜਾ ਕਿ ਇਹਨਾਂ ਤਿੰਨ ਜਿਹੜੇ ਪੰਜ ਇਹਨਾਂ ਚੋਂ ਮਰ ਗਏ ਪੁਲਿਸ ਵਾਲਿਆਂ ਚੋਂ, ਪੰਜ ਮਰ ਚੁੱਕੇ ਨੇ ਤੇ ਪੰਜ ਜਿਉਂਦੇ ਨੇ, ਉਹਨਾਂ ਨੂੰ ਅੱਜ ਜਿਹੜਾ ਕਿ ਅਦਾਲਤ ਦੇ ਵਿੱਚੋਂ ਦੋਸ਼ੀ ਕਰਾਰ ਕਰ ਦਿੱਤਾ ਗਿਆ। ਤੇ ਅੱਜ ਉਸ ਸਮੇਂ ਦੀਆਂ ਜੋ ਤਕਰੀਰਾਂ, ਦੋ ਕੁ ਮਿੰਟ ਦੀਆਂ ਕਲਿੱਪਾਂ ਨੇ ਉਹਨਾਂ ਦੇ ਪਰਿਵਾਰਾਂ ਦੀਆਂ, ਘਰੋਂ ਮਾਤਾ ਦੀ, ਬੱਚਿਆਂ ਦੀ, ਤੇ ਕਿਵੇਂ ਉਹਨਾਂ ਨੇ ਆਪਣੀ ਜ਼ਿੰਦਗੀ ਕਿਵੇਂ ਕੱਢੀ ਹੋਊਗੀ, ਬਾਪ ਦਾ ਮੂੰਹ ਤੱਕ ਨਹੀਂ ਦੇਖਿਆ। ਉਹ ਉਹ ਮਾਂ ਜਿਹੜੀ ਅੱਜ ਉਮਰ ਤੋਂ ਪਹਿਲਾਂ ਬੁੱਢੀ ਹੋ ਗਈ ਆ, ਮੂੰਹ ਚੋਂ ਦੰਦ ਵੀ ਉਹਦੇ ਚਲੇ ਗਏ ਨੇ, ਗਰੀਬੀ ਦੀ ਹਾਲਤ ਦੇ ਵਿੱਚ ਕਿ ਜਿਹਨੇ ਜਿਹਦਾ ਮਤਲਬ ਕਿ ਹਲੇ ਨਵਾਂ ਨਵਾਂ ਵਿਆਹ ਹੋਇਆ ਸੀ ਤੇ ਉਹਦੇ ਘਰ ਵਾਲੇ ਨੂੰ ਝੂਠੇ ਮੁਕਾਬਲੇ 'ਚ ਈਵਨ ਪੁਲਿਸ ਵਾਲਾ ਉਹਨਾਂ ਨੇ ਤਰੱਕੀਆਂ ਕਰਨੀਆਂ ਸੀ, ਜੇ ਅੱਜ ਜਿਉਂਦੇ ਹੁੰਦੇ ਰਿਟਾਇਰ ਹੋ ਜਾਣਾ ਸੀਗਾ। ਤੇ ਪਰਿਵਾਰ ਇੱਕ ਬੰਦਾ ਮਾਰ ਕੇ ਤੁਸੀਂ ਸਾਰਾ ਕੋੜਮਾ ਖਤਮ ਕਰ ਦਿੰਦੇ ਆ। ਇਹ ਪੰਜਾਬ ਪੁਲਿਸ ਬੁੱਚੜ, ਇਹਨਾਂ ਨੂੰ ਜੋ ਤੁਸੀਂ ਮਰਜ਼ੀ ਕਸਾਈ ਜੋ ਮਰਜ਼ੀ ਕਹਿ ਸਕਦੇ, ਉਹਦੇ ਤੋਂ ਵੱਧ ਨੇ। ਇਹਨਾਂ ਨੂੰ ਜਿਹੜਾ ਮਰਜ਼ੀ ਨਾਂ ਦੇ ਦਿਓ ਉਹ ਵੀ ਛੋਟਾ ਹੋਵੇਗਾ। ਤੁਸੀਂ ਉਸ ਪਰਿਵਾਰ, ਉਹਨਾਂ ਮਾਵਾਂ, ਉਹਨਾਂ ਬੱਚਿਆਂ ਦੀ ਦਰਦ ਦੇਖਿਓ ਤੇ ਫਿਰ ਆਪਾਂ ਇੱਥੇ ਅੱਗੇ ਚੱਲਦੇ ਹਾਂ। ਹਾਂਜੀ।
ਦੇਖੋ, ਸਜ਼ਾ ਤਾਂ ਨਹੀਂ ਸੁਣਾਈ ਗਈ, ਅੱਜ ਉਹਨਾਂ ਨੂੰ ਦੱਸਿਆ ਗਿਆ ਕਨਵਿਕਸ਼ਨ ਹੋਈ ਹੈ ਜੀ, ਜਿਹੜੀ ਸਜ਼ਾ ਲਈ ਤਾਰੀਖ ਉਹਨਾਂ ਨੇ ਮੰਡੇ ਦੀ ਪਾਈ ਹੈ ਜੀ। ਤੇ ਬਾਕੀ ਜੇ ਤੁਸੀਂ ਇਹਦੇ ਵਿੱਚ ਉਹ ਪੁੱਛਦੇ ਹੋ ਕਿ ਟੋਟਲ ਜਿਹੜੇ ਅਕਿਊਜ਼ ਸੀਗੇ, ਉਹ ਤਕਰੀਬਨ ਦਸ ਸੀਗੇ ਜਿਨ੍ਹਾਂ ਦੇ ਅਗੇਂਸਟ ਚਾਰਜ ਸ਼ੀਟ ਹੋਈ ਆ, ਤੇ ਪੰਜ ਦੀ ਤਕਰੀਬਨ ਡੈਥ ਹੋ ਗਈ ਜੀ, ਤੇ ਪੰਜ ਜਿਹੜੇ ਹੈਗੇ ਨੇ ਜਿਨ੍ਹਾਂ ਦੇ ਜਿਹੜੇ ਹੈ- ਜਿਨ੍ਹਾਂ ਨੇ ਟ੍ਰਾਇਲ ਫੇਸ ਕੀਤਾ, ਉਹਨਾਂ ਦੇ ਕਨਵਿਕਸ਼ਨ ਡਿਕਲੇਅਰ ਹੋਈ ਆ, ਤੇ ਮੰਡੇ ਨੂੰ ਪਨਿਸ਼ਮੈਂਟ ਸੁਣਾਉਣੀ ਆ ਇਹਦੇ।
ਤੇ ਬਈ ਇਹ ਸਾਰਾ ਮਸਲਾ ਸਰ ਕੀ ਸੀਗਾ ਜੀ?
ਇਹ ਸਰ ਫੇਕ ਐਨਕਾਊਂਟਰ ਦਾ ਕੇਸ ਸੀ, ਦੋ ਡਿਫਰੈਂਟ ਜਗ੍ਹਾ ਦੇ ਉੱਤੇ, ਦੋ ਥਾਣਿਆਂ ਦੇ ਵਿੱਚ, ਤੇ ਸੱਤ ਬੰਦਿਆਂ ਨੂੰ ਕੁੱਲ ਨੂੰ ਉਹਨਾਂ ਨੇ ਫੇਕ ਐਨਕਾਊਂਟਰ ਐਨਕਾਊਂਟਰ 'ਚ ਮਰੇ ਹੋਏ ਦਿਖਾਇਆ ਸੀਗਾ ਜੀ, ਤੇ ਕਿ ਜੋ ਕਿ ਪ੍ਰੂਵ ਹੋਇਆ that is not encounter, that is murder. ਤਿੰਨ ਸੌ ਦੋ, ਇੱਕ ਸੌ, ਦੋ ਸੌ ਇੱਕ ਤੇ ਇੱਕ ਸੌ ਵੀਹ ਦੇ ਵਿੱਚ ਅੱਜ ਕਨਵਿਕਸ਼ਨ ਹੋਈ ਹੈ ਜੀ।
ਜੀ। ਅੱਛਾ, ਆਪਣੇ ਜਿਹੜੇ ਇਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਜਿਹੜੇ ਮੌਜੂਦ ਸੀ, ਕਿਉਂਕਿ ਇੱਕ ਤਾਂ ਨੌਜਵਾਨਾਂ ਦੇ ਐਨਕਾਊਂਟਰ ਹੁੰਦੇ ਦੱਸਿਆ ਜਾ ਰਿਹਾ ਕਿ ਘਰੋਂ ਚੁੱਕ ਕੇ ਲੈ ਜਾਂਦੇ ਸੀ, ਇਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਵੀ।
ਹਾਂ, ਤਿੰਨ ਪੁਲਿਸ ਮੁਲਾਜ਼ਮ ਸੀਗੇ ਜੀ, ਤਿੰਨ ਪੁਲਿਸ ਮੁਲਾਜ਼ਮ ਤੇ ਚਾਰ ਸੀ ਉਹ ਸਿਵਲੀਅਨ ਸੀਗੇ ਜੀ। ਹਾਂਜੀ।
ਠੀਕ ਹੈ, ਇਹਨਾਂ ਨੂੰ ਘਰੋਂ ਚੁੱਕ ਕੇ ਲੈ ਗਏ ਸੀ?
ਹਾਂਜੀ ਹਾਂਜੀ ਹਾਂਜੀ।
ਤੇ ਉਸ ਵੇਲੇ ਫਿਰ ਇਹਨਾਂ ਦੀਆਂ ਜੋ ਲਾਸ਼ਾਂ ਸੀਗੀਆਂ ਉਹ ਪਰਿਵਾਰਾਂ ਨੂੰ?
ਨਹੀਂ ਦਿੱਤੀਆਂ ਜੀ, ਲਾਸ਼ਾਂ ਨਹੀਂ ਦਿੱਤੀਆਂ, ਕੁਛ ਨਹੀਂ ਦਿੱਤਾ, ਈਵਨ ਉਹਨਾਂ ਨੇ ਲਾਸਟ ਰਾਈਟਸ ਤੱਕ ਨਹੀਂ ਕਰਨ ਦਿੱਤੇ ਗਏ ਜੀ। ਇੰਨਾ ਖੌਫ ਦਾ ਮਾਹੌਲ ਬਣਾਇਆ ਗਿਆ ਸੀਗਾ ਜੀ। ਤੇ ਚਲੋ ਅੱਜ ਫੈਸਲਾ ਆਇਆ ਹੈ, ਕੁਛ ਨਾ ਕੁਛ ਪਰਿਵਾਰਾਂ ਨੂੰ ਸਭ ਨੂੰ ਤਸੱਲੀ ਹੈਗੀ ਜੀ, ਤੇ and waiting for the sentence for Monday.
ਹਾਂਜੀ, ਜੈ ਨੌਕਰੀ ਕਰਦੇ ਸੀ ਤੇ ਉਹਨਾਂ ਦੇ ਘਰੋਂ ਕੋਠੇ ਤੇ ਚੁੱਕ ਕੇ ਲੈ ਗਏ ਪੁਲਿਸ, ਤੇ ਸਾਨੂੰ ਮਗਰੋਂ ਕਿਸੇ ਨੇ ਦੱਸਿਆ ਵੀ ਤੁਹਾਡੇ ਬੰਦੇ ਚੁੱਕ ਕੇ ਲੈ ਗਏ ਆ ਤੇ ਕੀ ਗੱਲ ਹੋਈ ਆ। ਸੱਸ ਮੇਰੀ ਕਹਿੰਦੀ ਆ ਵੀ ਪਤਾ ਕਰਦੇ ਆ ਵੀ ਕੀ ਗੱਲ ਹੋਈ ਆ। ਫਿਰ ਅਸੀਂ ਪਤਾ ਕੀਤਾ ਥਾਣਿਓਂ, ਥਾਣੇ ਆਲਿਆਂ ਨੇ ਸਾਨੂੰ ਗਾਂਹ ਲੰਘਣ ਨਹੀਂ ਦਿੱਤਾ। ਸਾਡਾ ਬਿਨ ਹੱਕੇ ਮਾਰ ਦਿੱਤੇ ਬੱਚੇ ਸਾਡੇ। ਘਰ ਆਇਆ ਮੇਰਾ ਤੇ ਮਗਰੋਂ ਸਾਡੇ ਬੱਚੇ ਹੁਣ ਆਏ, ਮਗਰੋਂ ਅਸੀਂ ਬੱਚੇ ਮਹੀਨਾ ਦੋ ਮਹੀਨਾ ਨਵਾਂ ਨਵਾਂ ਸਾਡਾ ਵਿਆਹ ਹੋਇਆ ਸੀ ਤੇ ਮਗਰੋਂ ਸਾਡੇ ਬੱਚੇ ਹੋਏ ਆ ਤੇ ਚੋਹਲਾ ਸਾਹਿਬ ਰਾਣੇ ਦਾ।
ਕਿਹੜਾ ਪਿੰਡ ਸੀ ਮਾਤਾ ਜੀ ਆਪਣਾ? ਅੱਛਾ ਜੀ, ਤੇ ਅੱਜ ਮਾਤਾ ਜੀ ਕਿਵੇਂ ਦੇਖਦੇ ਹੋ ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ?
ਹਾਂਜੀ, ਅੱਜ ਸੀ ਬੀ ਆਈ ਨੇ ਕੇਸ ਸਾਡਾ ਚੁੱਕਿਆ। ਉਹਨਾਂ ਸਾਨੂੰ ਉਵੇਂ ਸੱਦਣਾ, ਉਵੇਂ ਸਾਨੂੰ ਆਉਣਾ ਪੈਂਦਾ ਸੀ। ਕਦੀ ਕਿਸੇ ਕੋਲ ਭੈਣ ਭਰਾ ਪੈਸੇ ਫੜ, ਕਦੇ ਇਹਦੇ ਕੋਲ ਫੜ, ਕਦੇ ਇਹਦੇ ਕੋਲ ਫੜ, ਫਿਰ ਅਸੀਂ ਪਹੁੰਚਣਾ ਪੈ ਸਾਨੂੰ ਪਿਆ। ਅਸੀਂ ਕਿਸੇ ਟਾਈਮ ਬਹੁਤ ਔਖੇ ਕੱਢੇ ਘਰਾਂ ਦੇ ਕੰਮ ਕਰ ਕਰਦੇ, ਅਸੀਂ ਬਹੁਤ ਟਾਈਮ ਕੱਢੇ ਔਖੇ। ਤੇ ਸਾਨੂੰ ਇਹ ਆ ਵੀ ਸਾਨੂੰ ਇਹ ਤਾਂ ਅਸੀਂ ਰੋਂਦੀਆਂ, ਉਹ ਤਾਂ ਇਹਨਾਂ ਦੇ ਘਰ ਦੀਆਂ ਰੋਣ ਤੇ ਬੱਚੇ ਰੋਣ ਇਹਨਾਂ ਦੇ। ਸਾਡੇ ਹੀ ਬੱਚੇ ਰੋਂਦੇ ਫਿਰਦੇ ਆ ਵੀ ਸਾਡਾ ਅੱਜ ਪਿਓ ਹੋਣਾ ਚਾਹੀਦਾ ਸੀ। ਅਸੀਂ ਕੀ ਦੱਸੀਏ ਉਹਨਾਂ ਨੂੰ ਹੁਣ।
ਬਿਲਕੁਲ ਮਾਤਾ ਜੀ, ਆਪਣੇ ਆਪਣੇ ਹੁੰਦੇ ਤਾਂ ਆਪਣਿਆਂ ਦਾ ਬਹੁਤ ਸਹਾਰਾ ਹੁੰਦਾ ਹੈ, ਆਪਣਿਆਂ ਦਾ ਹੋਣਾ ਹੀ ਬਹੁਤ ਹੁੰਦਾ ਹੈ। ਤੇ ਅੱਜ ਕਿਵੇਂ ਮਤਲਬ ਕਿ ਬਹੁਤ ਦੁੱਖ ਦੀ ਘੜੀ ਹੈ ਕਿ ਹਾਂ ਦੇਖੋ ਨਾ, ਚਲੋ ਇੱਕ ਧਰਾਸ ਮਨ ਨੂੰ ਜ਼ਰੂਰ ਮਿਲਿਆ ਕਿ ਦੋਸ਼ੀ ਕਰਾਰ ਦੇ ਦਿੱਤੇ, ਪਰ ਉਹਨਾਂ ਦਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ।
ਹਾਂਜੀ। ਨਹੀਂ, ਉਹਨਾਂ ਦਾ ਨਹੀਂ ਹੋ ਸਕਦਾ, ਕੀ ਕਰੀਏ ਹੁਣ।
ਤੇ ਉਹਦੇ ਬਾਅਦ ਚੋਂ ਮਾਤਾ ਜੀ ਫਿਰ ਜਿਹੜੇ ਤੀਹ ਬੱਤੀ ਸਾਲ ਲੰਘੇ ਨੇ, ਇਹਦੇ ਵਿੱਚ ਤੁਸੀਂ ਕਿੱਥੇ ਕਿੱਥੇ ਤੱਕ ਪਹੁੰਚ ਕੀਤੀ, ਕਿਹਦੇ ਕਿਹਦੇ ਕੋਲ ਗਏ ਕਿ ਭਾਈ ਸਾਨੂੰ ਇਨਸਾਫ ਦਿਓ?
ਅਸੀਂ ਭੈਣ ਭਰਾ ਕੋਲ ਹੀ ਆਖ- ਕਦੇ ਕਿਸੇ ਦਾ ਕੰਮ ਕਰ ਲਾ, ਕਦੇ ਕਿਸੇ ਦਾ ਕੰਮ ਕਰਦੇ। ਇਹ ਤਾਂ ਬੱਚੇ ਤੇ ਹੁਣ ਪਾਲਣੇ ਤੇ ਹੈਗੇ ਹੀ, ਤੇ ਕੰਮ ਕਰ ਕਰ ਤੇ ਅਸੀਂ ਬੱਚੇ ਪਾਲੇ ਆ। ਤੇ ਹੁਣ ਅਸੀਂ ਤਾਂ ਤੱਕ ਇੱਥੋਂ ਦਾ ਆਹ ਉਮਰ ਆ ਗਈ ਆ ਰੋਂਦਿਆਂ ਨੂੰ ਹੁਣ।
ਇੱਕ ਤਰ੍ਹਾਂ ਮਾਤਾ ਜੀ ਰੋਲੇ ਗਏ, ਕਿੱਥੇ ਜੇ ਹੁੰਦੇ ਅੰਕਲ ਜੀ ਉਹਨੂੰ ਕਿਤੇ ਵਧੀਆ ਨੌਕਰੀ ਤੇ ਹੁੰਦੇ ਜੀ, ਹਾਂ ਕਿਤੇ ਵਧੀਆ ਅੱਗੇ ਪੋਸਟ ਵਧੀ ਹੁੰਦੀ ਇਹਨਾਂ ਦੀ।
ਹਾਂਜੀ। ਅਸੀਂ ਕਹਿੰਦੇ ਵੀ ਚੱਲ ਇਹ ਸਾਨੂੰ ਜੇ ਘਰ ਦੇ ਹੁੰਦੇ, ਸਾਨੂੰ ਕਿਤੇ ਮਰਜ਼ੀ ਘਰ ਰੱਖਦਾ ਨਾ ਰੱਖਦਾ। ਅੱਜ ਸਾਨੂੰ ਉਹ ਚੇਤੇ ਆਉਣ ਡਿਆ ਵੀ ਕੀ ਅਸੀਂ ਸਾਡੇ ਨਾਲ ਹਾਲ ਹੋ ਗਏ ਆ, ਕਿ ਤਾਂ ਅਸੀਂ ਸਾਡੀ ਆਹ ਉਮਰ ਆ ਗਈ ਹੈ ਰੋਂਦੀਆਂ ਦੀ। ਹੁਣ ਸਾਡੇ ਕੋਲ ਕੰਮ ਨਹੀਂ ਹੋ ਸਕਦਾ। ਹੁਣ ਬੱਚੇ ਤੁਹਾਨੂੰ ਪਤਾ ਕਿ ਮਨ ਮਰਜ਼ੀ ਆ, ਤੇ ਕੀ ਕਰੀਏ ਹੁਣ।
ਸਰਕਾਰ ਕੋਲ ਕੋਈ ਮੰਗ ਵੀ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੇ ਬੱਚੇ ਨੂੰ ਨੌਕਰੀ।
ਹੁਣ ਤੁਸੀਂ ਇਹ ਗੱਲ ਦੇਖੋ, ਬੱਤੀ ਵਰੇ ਪਹਿਲਾਂ ਜਿਹੜੀ ਔਰਤ ਦਾ ਵਿਆਹ ਹੋਇਆ, ਉਹਦੇ ਮੂੰਹ 'ਚ ਦੰਦ ਨਹੀਂ, ਉਸ ਸਮੇਂ ਤੋਂ ਪਹਿਲਾਂ ਬੁੱਢੀ ਹੋ ਗਈ। ਉਹ ਮਾਂ ਜਿਹੜੀ ਹੈ ਆਪਣੇ ਬੱਚਿਆਂ ਨੂੰ ਪਾਲਦੀ, ਇੱਕ ਨਹੀਂ ਲੱਖਾਂ ਮਾਵਾਂ ਪੰਜਾਬ ਦੀਆਂ ਇਹਨਾਂ ਬੱਚੜ ਪੁਲਿਸ ਵਾਲਿਆਂ ਨੇ ਜਿਹੜੀਆਂ ਉਹਨਾਂ ਨੂੰ ਇਸ ਤਰ੍ਹਾਂ ਦੀ ਹਾਲਾਤ ਕੀਤੇ। ਪਰ ਸਾਡੀ ਸਿਹਤ ਤੇ ਕਿੰਨਾ ਕੁ ਅਸਰ ਆ, ਸਾਨੂੰ ਕਿੰਨਾ ਕੁ ਪਤਾ, ਇਹਨਾਂ ਪਰਿਵਾਰਾਂ ਦੀ ਅਸੀਂ ਸਾਰ ਕਿੰਨੀ ਕੁ ਲਈ। ਅਸੀਂ ਤੇ ਬਹੁਤ ਚੜ੍ਹਦੀ ਕਲਾ 'ਚ ਆਪਣੇ ਪਰਿਵਾਰਾਂ 'ਚ ਖੁਸ਼ ਬੈਠੇ ਹਾਂ, ਤੇ ਕਦੇ ਅਸੀਂ ਸੋ ਇਮੈਜਨ ਕਰਕੇ ਦੇਖਿਆ ਇਹਨਾਂ ਪਰਿਵਾਰਾਂ ਨੇ, ਇਹਨਾਂ ਦਾ ਪਰਿਵਾਰਾਂ ਦਾ ਕਸੂਰ ਕੀ ਸੀ, ਇਹਨਾਂ ਸਜ਼ਾ ਕਿਉਂ ਭੁਗਤੀ? ਉਹ ਕਿਹੜਾ ਦੌਰ ਸੀ, ਕਿਹੜੇ ਵੇਲੇ ਜਦੋਂ ਚੱਕ ਚੱਕ ਮਾਵਾਂ ਦੇ ਪੁੱਤ ਸਿਰਫ ਅੰਡ। ਸਭ ਤੋਂ ਵੱਡੀ ਗੱਲ ਆ, ਸਾਰੇ ਸਾਰੇ ਸਿੰਘ ਨੇ ਉੱਥੇ। ਉਹਨੇ ਇਹ ਨਹੀਂ, ਇੱਕ ਬਹੁਤ ਵੱਡੀ ਬੰਦਿਆਂ ਦੇ ਦਿਮਾਗਾਂ 'ਚ ਗੱਲ ਆ, ਖਰੇ ਜੱਟ ਭਾਈਚਾਰੇ ਨੂੰ ਜ਼ਿਆਦਾ ਮਤਲਬ ਕਿ ਟਾਰਗੇਟ ਕੀਤਾ ਗਿਆ, ਉਹਨੇ ਨਹੀਂ ਛੱਡਿਆ ਕੋਈ ਵੀ। ਜਿਹੜੇ ਨਾਂ ਦੇ ਮਗਰ ਸਿੰਘ ਲੱਗਦਾ ਸੀ, ਜਿਹੜੇ ਸਿਰ ਤੇ ਦਸਤਾਰ ਸੀ, ਜਿਹਦੇ ਗਾਤਰੇ ਸ੍ਰੀ ਸਾਹਿਬ ਸੀ, ਉਹ ਨਹੀਂ ਉਹਨੇ ਛੱਡਿਆ। ਸਿੰਘ ਤੇ ਕੌਰ ਇੱਥੇ ਤੱਕ ਭੈਣਾਂ ਵੀ ਨਹੀਂ ਛੱਡੀਆਂ। ਹੁਣ ਰਿਐਲਿਟੀ ਤੁਸੀਂ ਇਹ ਦੇਖੋ, ਉਹੋ ਹੀ ਹੱਲੇ ਤੱਕ ਮੁਕਾਬਲੇ ਚੱਲ ਰਹੇ ਨੇ। ਬਰਾਮਦੀ ਲਈ ਗਏ, ਇਹਨਾਂ ਨੇ ਬੈਕਫਾਇਰ ਕੀਤੀ। ਹੁਣ ਤੁਸੀਂ ਇੱਕ ਸਵਾਲ ਦੇਖੋ, ਜਦੋਂ ਤੁਸੀਂ ਬਰਾਮਦੀ ਲਈ ਜਾਂਦੇ ਹੋ, ਅਸਲਾ ਜਿਹੜਾ ਹੁਣ ਜਦੋਂ ਇੱਕ ਵਾਰ ਬੰਦਾ ਗਲਤੀ ਕਰਦਾ, ਦੂਜੀ ਵਾਰ ਬਰਾਮਦੀ ਉਹਦੀ ਉਹ ਉਹ ਫਿਰ ਉਹੀ ਘਿਸੀ ਪਿਟੀ, ਕਿਉਂਕਿ ਇਹਦੇ ਝੂਠੇ ਇਹਨਾਂ ਕੋਲ ਇੱਕੋ ਹੀ ਥਿਉਰੀ ਆ, ਉਹੀ ਇਹ ਕਾਪੀ ਪੇਸਟ ਕਰ ਦਿੰਦੇ ਨੇ।
ਸੋ ਇਹਦਾ ਰੀਜ਼ਨ ਆ, ਪੰਜ ਪੁਲਿਸ ਵਾਲੇ ਜਿਹੜੇ ਉਹਨਾਂ ਚੋਂ ਇਹਨਾਂ ਦੇ ਵਿੱਚ ਇੱਕ ਸਾਬਕਾ ਐਸਐਸਪੀ ਵੀ ਆ, ਤਾਂ ਨਾਂ ਤੇ ਨਹੀਂ ਆਇਆ ਸਾਹਮਣੇ, ਹਲੇ ਆ ਜਾਏਗਾ। ਸਾਬਕਾ ਐਸਐਸਪੀ ਅਗਲੇ ਹਫਤੇ ਲਿਸਟਾਂ ਵੀ ਕੱਢ ਕੇ ਤੁਹਾਨੂੰ ਦਵਾਂਗੇ ਇਹਨਾਂ ਬੰਦਿਆਂ ਦੀਆਂ। ਥੋੜੀ ਹੋਰ ਵੀ ਜਿਹੜੀ ਆ ਇਹਦੇ ਡੂੰਘਾਈ ਵਿੱਚ ਜਾਵਾਂਗੇ ਇਸ ਕੇਸ ਦੀ। ਤੇ ਤੁਸੀਂ ਹੁਣ ਇਹ ਹਿਸਾਬ ਲਾ ਲਓ, ਪੰਜਾਬ ਪੁਲਿਸ ਨੇ ਆਪਣੇ ਬੰਦੇ ਮਾਰੇ, ਸਾਬਕਾ ਫੌਜ ਦੇ ਬੰਦੇ ਮਾਰੇ ਇਹਨਾਂ ਨੇ, ਸਾਬਕਾ ਵਕੀਲ ਮਾਰੇ ਇਹਨਾਂ ਨੇ, ਇਹਨਾਂ ਛੱਡਿਆ ਕੋਈ ਨਹੀਂ। ਪੰਜਾਬ ਪੁਲਿਸ ਇਸ ਹੱਦ ਤੱਕ ਅੰਨੀ ਹੋਈ ਸੀਗੀ, ਇਹਨਾਂ ਆਪਣੇ ਮੁਲਾਜ਼ਮ ਹੀ ਮਾਰ ਦਿੱਤੇ। ਪੰਜਾਬ ਪੁਲਿਸ ਦਾ ਤੁਸੀਂ ਖੌਫ, ਪੰਜਾਬ ਪੁਲਿਸ ਦੀ ਦਰਿੰਦਗੀ ਤੁਸੀਂ ਦੇਖ ਸਕਦੇ ਹੋ। ਪਰ ਦਰਿੰਦਗੀ ਕਰਨ ਵਾਲੇ ਤੇ ਕਰ ਗਏ ਤੇ ਪਿੱਛੇ ਸਜ਼ਾ ਕਿਹਨਾਂ ਨੇ ਭੋਗੀ? ਸਜ਼ਾ ਭੋਗੀ ਪਰਿਵਾਰਾਂ ਨੇ ਤੇ ਬੱਚਿਆਂ ਨੇ। ਸ਼ਾਇਦ ਹੀਰਾ ਸਿੰਘ ਜਾਂ ਮੰਗਲ ਸਿੰਘ, ਇਹਨਾਂ ਚੋਂ ਇੱਕ ਦੇ ਆ ਜਿਹੜੇ ਬੀਬੀ ਜੀ ਸੀਗੇ, ਉਹ ਦੱਸਦੇ ਵੀ ਬੱਚਾ ਹੋਣ ਵਾਲਾ ਸੀਗਾ। ਹੁਣ ਜਿਹੜੇ ਬੱਚੇ ਨੇ ਆਪਣਾ ਆਪਣੇ ਬਾਪ ਦਾ ਮੂੰਹ ਹੀ ਨਹੀਂ ਦੇਖਿਆ, ਤੁਸੀਂ ਇਮੈਜਿਨ ਕਰਕੇ ਦੇਖੋ, ਉਹਨਾਂ ਪਰਿਵਾਰਾਂ ਨੇ ਇੱਕ ਦਿਨ ਦਾ ਮਰਨਾ ਨਹੀਂ, ਉਹ ਨਿੱਤ ਮਰਦੀਆਂ ਨੇ ਮਾਵਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਘਰ ਦੇ ਸਿਰ ਦੇ ਸਾਈਂ ਇਹਨਾਂ ਨੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰ ਦਿੱਤੇ। ਤੇ ਇਹ ਖਾਲੜਾ ਮਿਸ਼ਨ ਨੇ ਜਿਹੜੀ ਇਹ ਗੱਲ ਵੱਡੀ ਚੱਕੀ ਸੀ, ਉਹਦੇ ਤਹਿਤ ਸਜ਼ਾਵਾਂ ਬਹੁਤਿਆਂ ਨੂੰ ਹੋਈਆਂ। ਆ ਵੀ ਉਸ ਕੜੀ ਦੇ ਵਿੱਚੋਂ ਇੱਕ ਕੇਸ ਆ ਸੱਤ ਬੰਦਿਆਂ ਦਾ, ਦੋ ਝੂਠੇ ਮੁਕਾਬਲੇ, ਈਵਨ ਲਾਸ਼ਾਂ ਤੱਕ ਨਹੀਂ ਦਿੱਤੀਆਂ। ਤੁਸੀਂ ਸੋਚ ਕੇ ਦੇਖੋ, ਅੱਜ ਸਾਡੀ ਸਾਡਾ ਯੂਥ, ਸਾਡੀਆਂ ਬੀਬੀਆਂ, ਬੰਦੇ ਟਿਕਟੋਕ ਤੇ ਭਕਾਈ ਮਾਰੀ ਤੁਰੇ ਆਉਂਦੇ ਨੇ, ਕਿਸੇ ਨੂੰ ਕੋਈ ਫਰਕ ਨਹੀਂ। ਕਦੇ ਇਹ ਸੋਚ ਕੇ ਦੇਖੋ ਵੀ ਜਿਹੜੇ ਪੰਜਾਬ ਦੇ ਸਾਡੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕਰ ਦਿੱਤੀਆਂ, ਉਹਨਾਂ ਦੇ ਸਿਰਾਂ ਦੇ ਉੱਤੋਂ ਮਤਲਬ ਸਾਏ ਜਿਹੜੇ ਚੱਕ ਦਿੱਤੇ, ਉਹ ਪਰਿਵਾਰਾਂ ਨੇ ਹੱਲੇ ਤੱਕ ਪਿਛਲੇ ਤੀਹ ਬੱਤੀ ਸਾਲਾਂ 'ਚ ਟੌਰਚਰ ਕਿੰਨਾ ਸਹਿਆ ਹੋਵੇਗਾ। ਜਦੋਂ ਸ਼ਾਮਾਂ ਨੂੰ ਬਹਿ ਬਹਿ ਕੇ ਪੱਬਾਂ ਦੇ ਵਿੱਚ ਮੂੰਹ 'ਚ ਬੁਰਕੀਆਂ ਠੁੱਸ ਸੁੱਟ ਕੇ ਰੋਟੀਆਂ ਦੀਆਂ ਟਿਕਟੋਕ ਤੇ ਪਾਉਂਦੇ ਆ, ਗਲਾਸੀਆਂ ਮੂੰਹ ਨੂੰ ਲਾ ਲਾ ਕੇ ਜਦੋਂ ਅਸੀਂ ਪਾਉਂਦੇ ਆ, ਅੱਜ ਕੱਲ੍ਹ ਜੋ ਸਿਸਟਮ ਚੱਲਦਾ, ਤੁਹਾਨੂੰ ਪੰਜਾਬ ਦੇ ਨਾਲ ਥੋੜਾ ਬੜਾ ਦਰਦ ਹੈ ਉਹਨਾਂ ਪਰਿਵਾਰਾਂ ਦੇ ਨਾਲ ਵੀ ਥੋੜੀ ਬਾਰੀ ਇੰਨੀ ਕੁ ਅਕਲ ਕਰੀਏ ਉਸ ਪੰਜਾਬ ਦੇ ਅਸੀਂ ਜਾਏ, ਸ਼ਰਮ ਆਉਂਦੀ ਕਈ ਵਾਰੀ। ਬਜ਼ੁਰਗ ਚਿੱਟੀਆਂ ਦਾੜੀਆਂ ਵਾਲੇ, ਤੁਸੀਂ ਆਲਾ ਦੁਆਲਾ ਮਾੜਾ ਦੇਖੋ ਤੇ socialmedia ਤੇ ਹੋ ਕੀ ਰਿਹਾ। ਮਤਲਬ ਇਹ ਜਿਹੜੀ ਖਬਰ ਆ, ਇਹ ਬਹੁਤ ਵੱਡੀ ਖਬਰ ਆ। ਇਹ ਜਿਹੜੀ ਆ ਕਿ ਬੱਤੀ ਸਾਲ ਬਾਅਦ ਆ ਇਹ ਉਹ ਪੰਜਾਬ ਪੁਲਿਸ ਦਾ ਦਰਿੰਦਾ ਚਿਹਰਾ ਇੱਕ ਵਾਰ ਫੇਰ ਸਾਹਮਣੇ ਆਇਆ। ਤੇ ਇਹ ਪੈਰਵਾਈ, ਵੈਸੇ ਤੇ ਇਹ ਕੇਸ ਸੀਬੀਆਈ ਲੜ ਰਹੀ ਸੀ, ਪਰ ਪਰਿਵਾਰਾਂ ਵੱਲੋਂ ਜਿਹੜੀ ਆ ਜਿਹੜੇ ਵਕੀਲਾਂ ਨੇ ਇਹ ਪੈਰਵਾਈ ਕੀਤੀ ਆ, ਉਹਨਾਂ ਦੇ ਵੀ ਉਹਨਾਂ ਲਈ ਉਹਨਾਂ ਦਾ ਵੀ ਧੰਨਵਾਦ ਬਣਦਾ, ਕਿਉਂਕਿ ਗਰੀਬ ਪਰਿਵਾਰਾਂ ਦੀ ਕੋਈ ਬਾਂਹ ਨਹੀਂ ਫੜਦਾ, ਗਰੀਬ ਦਾ ਕੇਸ ਕੋਈ ਨਹੀਂ ਲੜਦਾ, ਅਮੀਰ ਦੇ ਮਗਰ ਤੇ ਸਾਰੇ ਭੱਜਦੇ ਨੇ। ਪਰ ਇਹ ਪੰਜਾਬ ਦਾ ਬੜਾ ਵੱਡਾ ਦੁਖਾਂਤ ਹੈ। ਉੱਨੀ ਸੌ ਚੁਰਾਸੀ ਦੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਆ, ਸੰਤਾਂ ਦੀ ਸ਼ਹਾਦਤ ਤੋਂ ਬਾਅਦ ਆ, ਜੋ ਪੰਜਾਬ ਪੁਲਿਸ ਨੇ ਨੰਗਾ ਚਿੱਟਾ ਨਾਚ ਨੱਚਿਆ, ਉਹ ਤੁਹਾਡੇ ਸਾਹਮਣੇ ਆ।
ਤੇ ਇੱਕ ਗੱਲ ਜ਼ਰੂਰ ਮੈਂ ਕਹਿੰਦਾ ਹੁੰਦਾ, ਬੰਦੇ ਨੂੰ ਵਹਿਮ ਹੋ ਜਾਂਦਾ ਵੀ ਮੇਰੀ ਚੱਲਦੀ ਬਹੁਤ, ਮੇਰੀ ਤੂਤੀ ਬੋਲਦੀ। ਤੂਤੀ ਨਹੀਂ ਬੋਲਦੀ, ਸਮੇਂ ਦੀ ਤੂਤੀ ਬੋਲਦੀ ਆ। ਪੰਜਾਬ ਪੁਲਿਸ ਦੀ ਉਸ ਵੇਲੇ ਤੂਤੀ ਬੋਲਦੀ ਸੀ, ਬਾਕੀ ਇਹਨਾਂ ਨੂੰ ਉੱਪਰੋਂ ਥਾਪੜੇ ਸੀਗੇ। ਪਰ ਅੱਜ ਪੰਜਾਬ ਪੁਲਿਸ ਨੂੰ ਇਹ ਸਿੱਖਣਾ ਚਾਹੀਦਾ, ਜੇ ਬੱਤੀ ਸਾਲ ਬਾਅਦ ਉਸ ਕਾਲੇ ਦੌਰ, ਉਸ ਹਨੇਰ ਗਰਦੀ ਚੱਲਦੀ ਦੇ ਵਿੱਚ ਤੁਸੀਂ ਇੰਨਾ ਕੁਝ ਕਰ ਗਏ, ਤੇ ਬੱਤੀ ਬੱਤੀ ਸਾਲ ਬਾਅਦ ਆ ਜਿਹੜੇ ਪੰਜ ਮਰ ਗਏ ਨੇ ਨਾ ਉਹਨਾਂ ਦੇ ਵੀ ਆਏ ਨੇ ਵੀ ਉਹ ਝੂਠੇ ਮੁਕਾਬਲੇ ਵਿੱਚ ਉਨੇ ਹੀ ਭਾਗੀਦਾਰ ਸਨ। ਉਹਨਾਂ ਦੇ ਪਰਿਵਾਰਾਂ ਨੂੰ ਸਦਾ ਇਹਦਾ ਪਛਤਾਵਾ ਰਹਿਣਾ, ਜਦੋਂ ਵੀ ਜਦ ਤੱਕ ਉਹ ਜਿਉਂਦੇ ਨੇ, ਉਹਨਾਂ ਦੀਆਂ ਕੁੱਲਾਂ ਜਦ ਤੱਕ ਜਿਉਂਦੀਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਜਿੱਲਤ ਜਿਹੜੀ ਉਹਦਾ ਸਾਹਮਣਾ ਕਰਨਾ ਪੈਣਾ, ਇਸ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਣਾ ਕਿ ਤੁਹਾਡੇ ਦਾਦੇ ਪੜਦਾਦਿਆਂ ਦੇ ਪੰਜਾਬ ਦੀ ਨੌਜਵਾਨੀ ਦੇ ਖੂਨ ਨਾਲ ਹੱਥ ਰੰਗੇ ਹੋਏ ਨੇ। ਜਿੰਨੀਆਂ ਮਰਜ਼ੀ ਜਾਇਦਾਦਾਂ ਬਣਾ ਲਓ ਤੁਸੀਂ, ਇਹ ਨਾਲ ਨਹੀਂ ਜਾਣੀਆਂ ਤੁਹਾਡੇ। ਪੰਜਾਬ ਪੁਲਿਸ ਨੇ ਜੋ ਪੰਜਾਬ ਦੇ ਵਿੱਚ ਕੀਤਾ, ਇਹ ਬੜੀ ਇੱਕ ਛੋਟੀ ਜਿਹੀ ਅੱਜ ਮੂਰਤ ਸਾਹਮਣੇ ਆਈ ਹੈ। ਅਸੀਂ ਕਹਿੰਦੇ ਨਾ ਉਹਦੇ ਘਰ ਦੇਰ ਆ ਅੰਧੇਰ ਨਹੀਂ। ਉਹਦੀ ਜਦੋਂ ਲਾਠੀ ਵੱਜਦੀ ਆ, ਉਹ ਆਵਾਜ਼ ਨਹੀਂ ਕਰਦੀ। ਅੱਜ ਲਾਠੀ ਇਹਨਾਂ ਤੇ ਵੱਜੀ ਆ ਪੰਜਾਬ ਪੁਲਿਸ ਤੇ। ਉਹਨਾਂ ਨੇ ਤਾਂ ਚਲੋ ਠੀਕ ਹੈ ਗੁਜ਼ਾਰਾ ਕਰ ਲਿਆ ਜਿੱਦਾਂ ਮਰਜ਼ੀ। ਜਿਹੜੇ ਉਹ ਸੱਤ, ਤੁਸੀਂ ਸੱਤ ਥੋੜੀ, ਤੁਸੀਂ ਤਾਂ ਸੱਤ ਦੇ ਮਗਰ ਘੱਟੋ ਘੱਟ ਪੰਜ ਸੱਤ ਬਿੰਦੀਆਂ ਲਾਈਆਂ। ਹੋਰ ਪੰਜਾਬ ਦਾ ਇੰਨਾ ਨੌਜਵਾਨ ਤੁਸੀਂ ਖਪਾ ਦਿੱਤਾ। ਤੁਸੀਂ ਤੁਹਾਡੇ ਢਿੱਡ ਫੇਰ ਨਹੀਂ ਭਰੇ, ਤੁਸੀਂ ਫੇਰ ਨਹੀਂ ਰੱਜੇ। ਤੇ ਮੈਂ ਪੰਜਾਬ ਪੁਲਿਸ ਦੇ ਉਹਨਾਂ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੇ ਨਿਆਣੇ ਉਹਨਾਂ ਨੂੰ ਬੁਲਾਉਂਦੇ ਤੱਕ ਨਹੀਂ। ਸਵਰਨ ਸਿੰਘ ਘੋਟਣੇ ਦਾ ਮੁੰਡਾ ਸਤਿੰਦਰ ਜਿਹੜਾ ਜਿਹੜਾ ਇਸ ਟਾਈਮ ਬਹੁਤ ਮਤਲਬ ਕਿ ਆਪਣੇ ਆਪ ਨੂੰ ਖਾਲਿਸਤਾਨੀਆਂ ਨਾਲ ਬਹੁਤ ਉਹਦੀ ਵੱਡੀ ਨੇੜਤਾ ਹੈ, ਤੇ ਉਹ ਉਹ ਕਹਿੰਦਾ ਮੈਂ ਆਪਣੇ ਬੁੜੇ ਦਾ ਕੋਈ ਮਤਲਬ ਮੇਰਾ ਉਹਨਾਂ ਲੈਣ ਦੇਣ ਨਹੀਂ। ਉਹਦੀ ਲੈਗਸੀ ਤੇ ਉਹੀ ਉਹਦੀ ਲੈਗਸੀ ਦੇ ਤਹਿਤ ਵੀ ਉਹ ਉਹ ਪੰਜਾਬ ਪੁਲਿਸ ਵਿੱਚ ਉਹਨੂੰ ਜੌਬ ਵੱਡੀ ਏਡੇ ਵੱਡੇ ਰੁਤਬੇ ਤੇ ਬੈਠਾ, ਕਿਉਂਕਿ ਉਹਦੇ ਬੁੜੇ ਨੇ ਪੰਜਾਬ ਦੇ ਨੌਜਵਾਨੀ ਮਾਰੀ ਸੀ। ਸਵਰਨ ਸਿੰਘ ਘੋਟਣੇ ਨੇ ਕੋਹ ਕੋਹ ਕੇ ਮਾਰੀ ਸੀ। ਤੁਹਾਡੇ ਕੀ ਖਿਆਲ ਹੈ ਸਿਸਟਮ ਇਹਨਾਂ ਨੂੰ ਪਾਲਦਾ ਨਹੀਂ? ਸਿਸਟਮ ਇਹਨਾਂ ਨੂੰ ਪਾਲਦਾ ਕਿ ਪਿਤਾ ਪਰ ਪੂਤ ਜਾਤ ਪਰ ਘੋੜਾ, ਬਹੁਤਾ ਨਹੀਂ ਤੋ ਥੋੜਾ ਥੋੜਾ। ਵੀ ਇਹ ਸਾਡੇ ਹੱਥ ਟੋਕੇ ਨੇ, ਇਹਨਾਂ 'ਚ ਇਹਨਾਂ ਦੀਆਂ ਰਗਾਂ 'ਚ ਖੂਨ ਉਹ ਜ਼ਾਲਮ ਪੁਲਿਸ ਵਾਲਿਆਂ ਦਾ, ਵੀ ਜਦੋਂ ਮਰਜ਼ੀ ਇਹਨਾਂ ਦੇ ਮੂੰਹ ਨੂੰ ਅਸੀਂ ਖੂਨ ਲਾਵਾਂਗੇ ਤੇ ਸਾਡਾ ਕੰਮ ਕਰਨਗੇ। ਇਹ ਇੱਕ ਇਹ ਗੱਲ ਤੇ ਆਪਣੇ ਸਾਹਮਣੇ ਆ। ਹਰਨਾਕਸ਼ ਦੇ ਘਰ ਪ੍ਰਹਿਲਾਦ ਥੋੜੀ ਜੰਮਣਾ, ਤਾਂ ਆਪਣੇ ਸਾਹਮਣੇ ਕਹਾਣੀ ਸਾਰੀ ਸਾਡੇ ਸਾਹਮਣੇ ਆ। ਸੋ ਇਸ ਗੱਲ ਨੂੰ ਸਮਝਿਓ, ਇਹ ਜਿੰਨੇ ਪੰਜਾਬ ਪੁਲਿਸ ਇਸ ਟਾਈਮ ਕਰਪਟ ਬੰਦੇ ਨੇ, ਇਹ ਉਹਨਾਂ ਦੇ ਜਿਹੜੇ ਆ ਪੁੱਤ ਪੋਤਰੇ ਨੇ ਪਹਿਲੇ ਕਰਪਟ ਬੁੱਚੜ ਪੁਲਿਸ ਵਾਲਿਆਂ ਦੇ, ਇਹ ਉਹਨਾਂ ਦਾ ਖੂਨ ਚੱਲਦਾ ਆ ਰਿਹਾ। ਇਹ ਜਿਵੇਂ ਆਪਾਂ ਕਹਿ ਦਿੰਦੇ ਨਾ ਬਈ ਜਿੱਥੇ ਗੁਰੂ ਸਾਹਿਬ ਇੱਕ ਪਾਸੇ ਆਪਾਂ ਕਹਿੰਦੇ ਕਿ ਮਲਕ ਭਾਗੋ ਤੇ ਇੱਕ ਪਾਸੇ ਭਾਈ ਲਾਲੋ, ਇਹ ਪਿੱਛੋਂ ਇਦਾਂ ਹੀ ਜਿੱਦਾਂ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ, ਉਹ ਪਿੱਛੋਂ ਪੀੜ੍ਹੀਆਂ ਚੱਲਦੀਆਂ ਆ ਰਹੀਆਂ ਜੋੜੀਆਂ। ਧਰਮੀ ਬੰਦੇ ਤੇ ਰਾਖਸ਼ ਬੰਦੇ ਪਿੱਛੋਂ ਹੀ ਇਹ ਕੰਮ ਗੁਰੂ ਨਾਨਕ ਮਹਾਰਾਜ ਸਮੇਂ ਤੋਂ, ਉਹ ਤੋਂ ਵੀ ਪਹਿਲਾਂ ਤਾਂ ਚੱਲਦਾ ਆ ਰਿਹਾ। ਸੋ ਖੂਨ ਇਸੇ ਤਰ੍ਹਾਂ ਗਾਂਹ ਤੋਂ ਗਾਂਹ ਗਰੋ ਕਰਦਾ। ਸੋ ਇਹ ਖਬਰ ਬਹੁਤ ਵੱਡੀ ਆ, ਬੱਤੀ ਸਾਲ ਬਾਅਦ ਆ ਪੰਜਾਬ ਪੁਲਿਸ ਦਾ ਕਾਲਾ ਚਿਹਰਾ ਫਿਰ ਇੱਕ ਵਾਰ ਸਾਹਮਣੇ ਆਇਆ ਤੇ ਸਲੂਟ ਆ ਸੀਬੀਆਈ ਨੂੰ ਵੀ ਕਰਨਾ ਬਣਦਾ। ਪੰਜਾਬ ਉਹਨਾਂ ਉਹਨਾਂ ਪਰਿਵਾਰਾਂ ਨੂੰ, ਹਾਲਾਂਕਿ ਗਰੀਬ ਪਰਿਵਾਰ ਨੇ ਬਹੁਤ, ਇਹ ਪੈਸੇ ਲਾ ਕੇ ਇਹਨਾਂ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕੀਤੀ, ਇਹਨਾਂ ਤੇ ਦਬਾਅ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਝੁਕੇ ਨਹੀਂ। ਗਰੀਬ ਦੇ ਕੋਲ ਆਪਣੀ ਇੱਜ਼ਤ ਹੁੰਦੀ ਆ, ਇੱਜ਼ਤ ਨਾਲੋਂ ਵੱਡੀ ਉਹਦੇ ਕੋਲ ਕੋਈ ਗੱਲ ਨਹੀਂ ਹੁੰਦੀ। ਪੈਸੇ ਨਾਲ ਤੇ ਆਪਾਂ ਸਭ ਕੁਝ ਖਰੀਦ ਲੈਂਦੇ ਆ। ਸੋ ਇਹ ਗੱਲ ਸੀ ਅੱਜ ਜਿਹੜਾ ਕਿ ਇਹਨਾਂ ਨੂੰ ਹੁਣ ਸੋਮਵਾਰ ਨੂੰ ਦੇਖਦੇ ਆ ਸਜ਼ਾ, ਪੰਜ ਤੇ ਮਰ ਚੁੱਕੇ ਨੇ। ਮਰਨੇ ਆਪਣੀ ਮੌਤ ਨਹੀਂ ਚਾਹੀਦੇ, ਇਹ ਮਰਨੇ ਜੇਲ੍ਹ 'ਚ ਹੀ ਚਾਹੀਦੇ ਸੀ। ਤੇ ਪੰਜਾਂ ਨੂੰ ਹੁਣ ਸਜ਼ਾ ਜਿਹੜੀ ਆ ਸੋਮਵਾਰ ਨੂੰ ਜਿਹੜੀ ਆ ਕਿ Haryana high court, Punjab Haryana high court ਜਿਹੜੀ ਆ ਸੀਬੀਆਈ ਦੀ ਅਦਾਲਤ ਵਿੱਚ ਸੁਣਾਊਗੀ। ਸੋਮਵਾਰ ਦੀ ਗੱਲ ਅਸੀਂ ਤੁਹਾਡੇ ਨਾਲ ਸੋਮਵਾਰ ਕਰਾਂਗੇ। ਸੋ ਪ੍ਰੋਗਰਾਮ ਇਹ ਬਣਦਾ ਸੀ ਵੈਸੇ ਅੱਧਾ ਕੁ ਘੰਟਾ ਸੀ ਤੇ ਮੈਂ ਸਵੇਰ ਦਾ ਇੱਥੋਂ ਕਾਫੀ ਦੂਰ ਗਏ ਹੋਏ ਸੀ ਤੇ ਇੱਕ ਦੋ ਮਿੰਟ ਮੈਂ ਲੇਟ ਵੀ ਹੋ ਗਿਆ, ਤੇ ਮੈਂ ਕਿਹਾ ਵੀ ਇਹ ਇਹ ਖਬਰ ਅੱਜ ਕਰਨੀ ਬਣਦੀ ਸੀ, ਕੱਲ੍ਹ ਨੂੰ ਇਸ ਖਬਰ ਦਾ ਕੋਈ ਜਿਹੜਾ ਗੱਲ ਨਹੀਂ ਸੀ ਰਹਿਣੀ। ਸੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਤੋਂ ਤੀਹ ਬੱਤੀ ਵਰੇ ਜਿਹੜੇ ਬੱਚੇ ਹੁਣ ਜੰਮੇ ਨੇ, ਜਿਹੜੇ ਟਿਕਟੋਕ ਤੇ ਭਕਾਈ ਮਾਰਦੇ ਨੇ, ਗੱਪਾਂ ਠੋਕੀ ਤੁਰੇ ਆਉਂਦੇ ਨੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਤੀਹ ਬੱਤੀ ਸਾਲ ਪਹਿਲਾਂ ਤੁਹਾਡੇ ਜੰਮਣ ਤੋਂ ਪੰਜਾਬ ਕਿਸ ਦੌਰ ਵਿੱਚ ਦੀ ਲੰਘ ਰਿਹਾ ਸੀ ਤੇ ਪੰਜਾਬ ਨੇ ਕੀ ਕੁਛ ਹੰਢਾਇਆ, ਪੰਜਾਬ ਦੀਆਂ ਉਹਨਾਂ ਮਾਵਾਂ ਭੈਣਾਂ ਨੇ ਆਪਣੇ ਸਿਰ ਦੇ ਸਾਈਂ ਕਿਵੇਂ ਵਾਰੇ, ਜਿਨ੍ਹਾਂ ਦੇ ਹੱਥਾਂ ਦੀ ਹਲੇ ਤੱਕ ਮਹਿੰਦੀ ਆ ਬਾਹਾਂ ਲਾਲ ਚੂੜੇ ਹਲੇ ਤੱਕ ਉਤਰੇ ਨਹੀਂ ਸੀ, ਉਹਨਾਂ ਆਪਣੇ ਪੁੱਤ ਆਪਣੇ ਘਰ ਵਾਲੇ ਜਿਹੜੇ ਆ ਮਾਵਾਂ ਨੇ ਪੁੱਤ ਵਾਰ ਦਿੱਤੇ, ਉਹਨਾਂ ਭੈਣਾਂ ਨੇ ਆਪਣੇ ਘਰ ਵਾਲੇ ਵਾਰ ਦਿੱਤੇ, ਜਿਨ੍ਹਾਂ ਨੂੰ ਘਰੋਂ ਚੱਕ ਕੇ ਕੋਈ ਕਸੂਰ ਨਹੀਂ, ਕਿਸੇ ਨੇ ਨਾ ਅਪੀਲ ਨਾ ਕੋਈ ਦਲੀਲ ਨਾ ਸਰੀਰ, ਤੁਹਾਨੂੰ ਸੰਸਕਾਰ ਕਰਨ ਤੱਕ ਮੌਕਾ ਨਹੀਂ ਦਿੱਤਾ ਗਿਆ, ਤੁਹਾਨੂੰ ਆਖਰੀ ਉਹਨਾਂ ਦੇ ਜਿਹੜੇ ਅੰਤਮ ਦਰਸ਼ਨ ਕਰਨ ਤੱਕ ਮੌਕਾ ਨਹੀਂ ਦਿੱਤਾ ਗਿਆ। ਤੇ ਉਹ ਕਿਵੇਂ ਬੱਤੀ ਵਰੇ ਉਸ ਮਾਂ ਨੇ ਮਰ ਮਰ ਉਹਨਾਂ ਮਾਵਾਂ, ਲੱਖਾਂ ਮਾਵਾਂ ਨੇ ਭੈਣਾਂ ਨੇ ਕਿਵੇਂ ਉਹਨਾਂ ਬੱਤੀ ਵਰੇ ਆਪਣੇ ਆਪ ਨੂੰ ਰੋਜ਼ ਆਪਣੇ ਕਾਲਜੇ ਤੇ ਪੱਥਰ ਰੱਖ ਰੱਖ ਕੇ ਆਪਣੀ ਆਪਣਾ ਦਿਨ ਤੇ ਰਾਤ ਲੋਕਾਂ ਦੇ ਭਾਂਡੇ ਮਾਂਜ, ਕੂੜਾ ਕਰਕਟ ਕਰ, ਗੋਹਾ ਸਿੱਟ ਸਿੱਟ ਕੇ ਉਹਨਾਂ ਨੇ ਆਪਣੇ ਟਾਈਮ ਪਾਸ ਕੀਤੇ ਹੋਣਗੇ। ਗੱਲ ਯਾਦ ਜ਼ਰੂਰ ਰੱਖਿਓ, ਇਹ ਚਪੇੜ ਅੱਜ ਦੀਆਂ ਉਹਨਾਂ ਟਿਕਟੋਕ ਬੀਬੀਆਂ, ਟਿਕਟੋਕ ਮਾਵਾਂ ਦੇ ਮੂੰਹ ਤੇ ਆ, ਜਿਹੜੇ ਸ਼ਾਮ ਨੂੰ ਜਿਹੜੀ ਆ ਭਕਾਈ ਮਾਰਦੀਆਂ ਨੇ ਟਿਕਟੋਕ ਟਿਕਟੋਕ ਤੇ ਬੈਠ ਕੇ। ਤੁਸੀਂ ਇਹਨਾਂ ਮਾਵਾਂ ਵੱਲਾਂ ਦੇਖੋ, ਫਿਰ ਤੁਹਾਨੂੰ ਸ਼ਾਇਦ ਅਕਲ ਆ ਜਾਊ। ਕੰਮ ਕਰੋ ਠੀਕ ਆ, ਪਰ ਆਪਣੇ ਆਪਣੇ ਜਿਸਮ ਦੀ ਨਮਾਇਸ਼ ਨਾ ਕਰੋ। ਧੰਨਵਾਦ ਹੈ, ਦੇਖਦੇ ਰਹੋ ਪੀਬੀਸੀ। ਆਪੋ ਆਪਣਾ ਰੱਖਿਓ ਖਿਆਲ। ਅਦਾਰਾ ਚੜ੍ਹਦੀ ਕਲਾ 'ਚ ਕੰਮ ਕਰ ਰਿਹਾ, ਵੱਧ ਤੋਂ ਵੱਧ ਇਸ ਅਦਾਰੇ ਦੀ ਸਪੋਰਟ ਕਰੋ ਜਿੰਨੀ ਕਰ ਸਕਦੇ ਹੋ। ਸੱਚ ਬੋਲਣ ਵਾਲੇ ਬੰਦੇ ਘੱਟ ਨੇ। ਬਹੁਤ ਬਹੁਤ।